Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਅੱਜ ਇੱਕ ਖਾਸ ਬੇਨਤੀਆਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਲੜਕੀ ਆਉਂਦੀ ਹੈ ਜੋ ਸ਼ਰਧਾ ਨਾਲ ਨਮਸਕਾਰ ਕਰਦੀ ਹੈ, ਹੱਥ ਜੁੜਨ ਦੀ ਜਿਹੜੀ ਹੈ ਉਹ ਵਿਧੀ ਕਰ ਰਹੀ ਸੀ, ਪਰ ਉਲਟਾ ਹੋ ਗਿਆ ਕੰਮ। ਤੇ ਆਖਰ ਕੀ ਹੋਇਆ, ਮੈਂ ਉਹਦੇ ਬਾਰੇ ਤੁਹਾਨੂੰ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਕੁਝ ਕਰਨੀਆਂ ਨੇ, ਦੱਸਣੀਆਂ ਨੇ। ਸੋ ਸੋਸ਼ਲ ਮੀਡੀਆ ਤੇ ਕਾਫੀ ਰੌਲਾ ਜਿਹੜਾ ਹੈ ਇਸ ਗੱਲ ਦਾ ਪਿਆ ਹੋਇਆ ਹੈ। ਸੋ ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਲੜਕੀ ਸ਼ਰਧਾ ਨਾਲ ਨਮਸਕਾਰ ਕਰਦੀ ਹੈ ਤੇ ਉਸ ਤੋਂ ਬਾਅਦ ਹੱਥ ਜਿਹੜੇ ਨੇ ਜੋੜਦੀ ਹੈ, ਰੱਬ ਨਾਲ ਜੁੜਨ ਦੀ ਵਿਧੀ ਜਿਹੜੀ ਹੈ ਉਹ ਕਰਦੀ ਹੈ, ਪਰ ਸਭ ਕੁਝ ਉਲਟਾ ਹੋ ਗਿਆ। ਹਾਲਾਂਕਿ ਮੈਂ ਜੋ ਉਹਨੇ ਲੜਕੀ ਨੇ ਕੀਤਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ, ਪਰ ਆਮ ਤੌਰ ਤੇ ਕੀਤਾ ਕਿਉਂ ਜਾਂਦਾ ਸੀ? ਇਹ ਕੀਤਾ ਉਦੋਂ ਜਾਂਦਾ ਸੀ ਕਿਉਂਕਿ ਜਿਹੜੇ ਪੁਰਾਣੇ ਯੋਗੀ ਸੀ ਜਾਂ ਫਿਰ ਕਹਿ ਲਓ ਵੀ ਜਿਹੜੇ ਸਿੱਧ ਸੀ, ਉਹ ਇਹ ਚੀਜ਼ਾਂ ਕਰਦੇ ਸੀ। ਗੋਡੇ ਜਿਹੜੇ ਨੇ ਉਹ ਮੂਧੇ ਮਾਰ ਕੇ ਜਾਂ ਫਿਰ ਪੁੱਠੇ ਲਟਕ ਕੇ, ਧੂਣੀਆਂ ਤਾਪ ਕੇ, ਉਹ ਸੋਚਦੇ ਵੀ ਸ਼ਾਇਦ ਸਰੀਰ ਨੂੰ ਕਸ਼ਟ ਦੇਵਾਂਗੇ ਤੇ ਰੱਬ ਮਿਲੂਗਾ। ਨਿਉਲੀ ਆਸਣ ਕਰਕੇ, ਹੋਰ ਵਗੈਰਾ ਵਗੈਰਾ, ਇਹ ਸਾਰੀਆਂ ਚੀਜ਼ਾਂ ਮਤਲਬ ਇੱਕ ਦੁਹਰਾਈਆਂ ਜਾਂਦੀਆਂ ਸੀ ਵੀ ਸ਼ਾਇਦ ਇਹਦੇ ਨਾਲ ਰੱਬ ਮਿਲੇਗਾ, ਸ਼ਾਇਦ ਇਹਦੇ ਨਾਲ ਪਰਮਾਤਮਾ ਦੀ ਜਿਹੜੀ ਹੈ ਉਹ ਪ੍ਰਾਪਤੀ ਹੋਏਗੀ। ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸਨ। ਪਰ ਆਖਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਕੁਝ ਪੁੱਠੀਆਂ ਸਾਬਤ ਹੋਈਆਂ। ਕਿਉਂ ਹੋਈਆਂ, ਉਹਦੇ ਬਾਰੇ ਮੈਂ ਤੁਹਾਡੇ ਨਾਲ ਬੇਨਤੀਆਂ ਸਾਂਝੀਆਂ ਕਰ ਦੇਵਾਂ। ਕਿਉਂਕਿ ਉਹ ਲੜਕੀ ਨੇ ਜੋ ਕੀਤਾ, ਹਾਲਾਂਕਿ ਉਹਨੇ ਚਲੋ ਚੰਗੇ ਮਨ ਨਾਲ ਕੀਤਾ ਜਾਂ ਮਾੜੇ ਨਾਲ ਕੀਤਾ, ਇਹ ਉਹ ਜਾਣਦੀ ਹੈ ਜਾਂ ਰੱਬ ਜਾਣਦਾ ਹੈ, ਤੇ ਪਰ ਸਾਰਾ ਕੁਝ ਉਲਟ ਹੋ ਗਿਆ। ਹਰਿਮੰਦਰ ਸਾਹਿਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਪਹਿਲੀ ਗੱਲ ਜਾਂ ਫਿਰ ਅੰਦਰ ਜਾ ਕੇ ਫੋਟੋ ਖਿੱਚਣੀ ਮਨ੍ਹਾ ਹੈ, ਫੋਟੋ ਤੇ ਜਿਹੜਾ ਸਖਤ ਬੈਨ ਹੈ, ਵੀਡੀਓ ਬਣਾਉਣੀ ਸਖਤ ਬੈਨ ਹੈ। ਤੇ ਹਾਂ, ਸਰੋਵਰ ਤੇ ਬੈਠੇ ਅਸੀਂ ਹਾਂ ਕੀ ਕਰਨਾ, ਕੋਈ ਸਿੱਧਮ ਸਾਧੀ ਇੱਕ ਅੱਧੀ ਫੋਟੋ ਜਿਹੜੀ ਹੈ ਕਲਿੱਕ ਕਰ ਲਈ, ਗੱਲ ਵੱਖਰੀ ਹੈ। ਪਰ ਉਸ ਲੜਕੀ ਨੇ ਕੀਤਾ ਕੀ ਹੈ, ਅਸਲ ਦੇ ਵਿੱਚ ਕੀ ਗੱਲ ਹੋਈ ਅਸਲੀ? ਉਹ ਲੜਕੀ ਨੇ ਬਿਲਕੁਲ ਚੌਂਕੜੀ ਮਾਰੀ ਹੋਈ ਹੈ ਤੇ ਆਪਣੇ ਪੈਰ ਪੁੱਠੇ ਕੀਤੇ ਹੋਏ ਆ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਚੌਂਕੜੀ ਮਾਰ ਕੇ ਆਪਣੇ ਪੈਰਾਂ ਨੂੰ ਆਪਣੀ ਗੋਦੀ 'ਚ ਰੱਖ ਕੇ ਤੇ ਪੈਰ ਜਿਹੜੇ ਆ ਉਹ ਨੀਚੇ ਵੱਲ ਨੂੰ ਹੋ ਜਾਂਦੇ ਆ, ਉਹਨਾਂ ਦਾ ਹਿੱਸਾ ਜਿਹੜੀਆਂ ਤਲੀਆਂ ਨੇ ਉੱਪਰ ਨੂੰ ਹੋ ਜਾਂਦੀਆਂ ਨੇ, ਤੇ ਹਾਲਾਂਕਿ ਜਿਹਨੂੰ ਸਿੱਧ ਆਸਣ ਵੀ ਕਿਹਾ ਜਾਂਦਾ ਹੈ। ਤੇ ਉਹ ਨੇ ਕੀਤਾ ਪਰਕਰਮਾ ਦੇ ਵਿੱਚ ਬੈਠ ਕੇ, ਤੇ ਕਿਹੜੀ ਸਾਈਡ ਕੀਤਾ ਉਹ ਵੀ ਮੈਂ ਤੁਹਾਨੂੰ ਦੱਸ ਦਵਾਂ। ਜਦੋਂ ਆਪਾਂ ਬਾਬਾ ਦੀਪ ਸਿੰਘ ਜੀ ਵਾਲੇ ਅਸਥਾਨ ਤੋਂ ਜਾਂਦੇ ਹਾਂ, ਜਿੱਥੇ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਹੈ ਯਾਦਗਾਰ ਬਣੀ ਹੋਈ ਹੈ, ਉਹਨਾਂ ਦਾ ਸਥਾਨ ਬਣਿਆ ਹੋਇਆ ਹੈ, ਉਧਰੋਂ ਜਦੋਂ ਆਪਾਂ ਜਾਂਦੇ ਹਾਂ, ਅੱਗੇ ਜਾ ਕੇ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਮੁੜਦੇ ਹਾਂ ਤੇ ਉੱਥੇ ਬੈਠ ਕੇ ਉਹ ਜਿਹੜੀ ਫੋਟੋ ਕਲਿੱਕ ਕੀਤੀ ਹੋਈ ਹੈ, ਹਾਲਾਂਕਿ ਉਹ ਸਾਰਾ ਆਪਾਂ ਤਸਵੀਰਾਂ ਦੇ ਵਿੱਚ ਨੋਟ ਕਰ ਸਕਦੇ ਹਾਂ। ਉਹ ਲੜਕੀ ਉੱਥੇ ਬੈਠੀ ਹੋਈ ਹੈ ਤੇ ਉੱਥੇ ਬੈਠ ਕੇ ਉਹ ਲੜਕੀ ਜਿਹੜਾ ਹੈ ਫੋਟੋ ਕਲਿੱਕ ਕਰਵਾ ਰਹੀ ਹੈ। ਸਿੱਧ ਆਸਣ ਉਸਨੇ ਕੀਤਾ ਹੋਇਆ ਹੈ, ਪਰ ਪਿੱਠ ਜਿਹੜੀ ਹੈ ਦਰਬਾਰ ਸਾਹਿਬ ਦੇ ਵੱਲ ਹੋ ਗਈ, ਗੁਰੂ ਰਾਮਦਾਸ ਜੀ ਦੇ ਵੱਲ ਪਿੱਠ ਹੋ ਗਈ ਸਿੱਧਮ ਸਿੱਧੀ। ਹਾਲਾਂਕਿ ਚਲੋ ਹੁਣ ਆਪਾਂ ਹੁਣ ਕਈ ਸਾਡੇ ਵਿਦਵਾਨਾਂ ਸੇ ਉਹ ਕਹਿੰਦੇ ਜੀ ਫੇਰ ਕੀ ਹੋ ਗਿਆ ਜੇ ਫੋਟੋ ਕਲਿੱਕ ਕਰ ਲਈ ਜੀ ਇੱਦਾਂ ਬੈਠ ਕੇ, ਚਲੋ ਕੋਈ ਗੱਲ ਨਹੀਂ, ਇੱਕ ਆਮ ਇੱਕ ਵੱਖਰੀ ਗੱਲ ਹੋ ਗਈ, ਵੱਖਰਾ ਵਿਸ਼ਾ ਹੋ ਗਿਆ। ਹੁਣ ਦੂਜੀ ਗੱਲ, ਇੱਕ ਫੋਟੋ ਹੋਰ ਹੈ। ਆਪਾਂ ਗੁਰੂ ਘਰ ਕਿਤੇ ਵੀ ਜਾਈਏ, ਦਰਬਾਰ ਸਾਹਿਬ ਜਾਈਏ ਜਾਂ ਗੁਰੂ ਕੋਲ ਜਾਈਏ, ਕੀ ਆਪਾਂ ਇੱਦਾਂ ਦੀਆਂ ਕਾਰਜਕਾਰੀਆਂ ਕਰਾਂਗੇ? ਹਾਲਾਂਕਿ ਉਹਨੇ ਆਪਣੇ ਪੈਰ ਉੱਤੇ ਨੂੰ ਕਰਕੇ, ਸਿਰ ਨੀਚੇ ਕਰਕੇ, ਕੂਹਣੀਆਂ ਦੇ ਬਲ ਖੜੇ ਹੋ ਕੇ, ਸਿਰ ਦੇ ਬਲ ਖੜੇ ਹੋ ਕੇ ਇੱਕ ਫੋਟੋ ਖਿਚਵਾਈ ਹੈ, ਠੀਕ ਉਸੇ ਜਗ੍ਹਾ ਤੇ ਜਿੱਥੇ ਪਹਿਲਾਂ ਬੈਠੀ ਸੀ, ਪਰਕਰਮਾ ਦੇ ਵਿੱਚ ਸਰੋਵਰ ਦੇ ਲਾਗੇ। ਤੇ ਹੁਣ ਦੱਸੋ ਜੀ ਵੀ ਕੀ ਇਦਾਂ ਕਰਨਾ ਸਹੀ ਹੈ? ਕਿ ਗੁਰੂ ਸਾਹਿਬ ਇਦਾਂ ਦੀ ਇਜਾਜ਼ਤ ਦਿੰਦੇ ਨੇ? ਹਾਂ ਠੀਕ ਹੈ, ਜੇ ਤੁਹਾਡੀ ਜ਼ਿਆਦਾ ਹੀ ਭਾਵਨਾ ਤੁਸੀਂ ਡੰਡੌਤ ਕਰ ਸਕਦੇ ਹੋ, ਡੰਡੌਤ ਬੰਦਨ ਕਰੋ, ਇੱਕ ਥਾਂ ਤੇ ਕਰੋ। ਤੇ ਇਹ ਕੀ ਮਤਲਬ ਹੋਇਆ ਵੀ ਉੱਥੇ ਜਾ ਕੇ ਯੋਗਾ ਕਰਨ ਲੱਗ ਜਾਓ? ਉਹਨੇ ਲੜਕੀ ਨੇ ਯੋਗਾ ਕੀਤਾ ਜੀ ਜਾ ਕੇ ਉੱਥੇ, ਠੀਕ ਹੈ ਯੋਗ ਜਿਹੜਾ ਹੈ ਕਰਨਾ ਚਾਹੀਦਾ ਹੈ, ਪਰ ਗੁਰੂ ਘਰ ਜਾ ਕੇ ਹੀ ਇਹ ਸਭ ਹਰਕਤਾਂ ਕਿਉਂ ਹੁੰਦੀਆਂ ਨੇ? ਗੁਰੂ ਘਰ ਜਾ ਕੇ ਹੀ ਕੀ ਯੋਗ ਯੋਗਾ ਸੁੱਝਦਾ ਹੈ? ਗੁਰੂ ਕੋਲੇ ਜਾਈਦਾ ਹੈ, ਉੱਥੋਂ ਕੁਝ ਮੰਗਣ ਜਾਈਦਾ ਹੈ, ਤੇ ਉੱਥੇ ਆਹ ਹਰਕਤਾਂ ਕਰਨ ਥੋੜ੍ਹਾ ਜਾਈਦਾ। ਉਹ ਤਾਂ ਸ਼ੁਕਰ ਕਰੋ ਵੀ ਹਜੇ ਮੋਬਾਇਲ ਫੋਨਾਂ ਤੇ ਵੀਡੀਓਗ੍ਰਾਫੀ ਤੇ ਜਿਹੜੀ ਹੈ ਰੋਕ ਲਗਾਈ ਹੋਈ ਹੈ, ਨਹੀਂ ਤਾਂ ਲੋਕ ਜਾ ਕੇ ਸਿੱਧਾ ਹੀ ਉੱਥੇ ਪਤਾ ਨਹੀਂ ਕੀ ਕੀ ਕਰਿਆ ਕਰਨ। ਆਏ ਨਿਤ ਨਵੀਂ ਜਿਹੜੀ ਹੈ ਉੱਥੇ ਬੇਅਦਬੀ ਹੋਇਆ ਕਰੇ ਗੁਰੂ ਦੇ ਦਰ ਤੇ ਜਾ ਕੇ, ਆਏ ਨਿਤਨੇਮ ਜਿਹੜੀ ਹੈ ਉੱਥੇ ਬੇਅਦਬੀ ਹੋਵੇ। ਕਿ ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਨੋਟ ਕਰੋ, ਇਹ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਿਤੇ ਨਾ ਕਿਤੇ ਸਾਨੂੰ ਜਿਹੜੀਆਂ ਨੇ ਨੋਟ ਕਰਨੀਆਂ ਚਾਹੀਦੀਆਂ ਨੇ। ਹਾਲਾਂਕਿ ਅਸੀਂ ਇਹਨਾਂ ਚੀਜ਼ਾਂ ਤੇ ਜਿਹੜਾ ਹੈ ਗੌਰ ਜ਼ਰੂਰ ਕਰੀਏ, ਇਹਨਾਂ ਚੀਜ਼ਾਂ ਤੇ ਸਾਨੂੰ ਗੌਰ ਜ਼ਰੂਰ ਕਰਨਾ ਚਾਹੀਦਾ। ਚਲੋ ਮੈਂ ਇੱਕ ਬੇਨਤੀ ਕਰਾਂ, ਉਸ ਲੜਕੀ ਨੇ ਯੋਗ ਆਸਣ ਕੀਤਾ, ਚਲੋ ਉਹਦੀ ਮਨ ਦੀ ਭਾਵਨਾ ਕੀ ਹੋਏਗੀ, ਜਾਂ ਉਹਨੂੰ ਗੁਰੂ ਦੀ ਮਹਿਮਾ ਬਾਰੇ ਪਤਾ ਨਹੀਂ ਸੀ, ਜਾਂ ਉਹਨੂੰ ਪਤਾ ਸੀ ਉਹਨੇ ਜਾਣ ਬੁੱਝ ਕੇ ਕੀਤਾ, ਇਹ ਸਾਰਾ ਕੁਝ ਬਿਲਕੁਲ ਹੁਣ ਸਾਹਮਣੇ ਆ ਜਾਊਗਾ। ਤੇ ਬਿਲਕੁਲ ਜੋ ਹੋ ਰਿਹਾ ਗਲਤ ਹੋ ਰਿਹਾ। ਵੈਸੇ ਜਿਹਨੂੰ ਵੇਖੀਏ ਤਾਂ ਇਹ ਸਿੱਖੀ ਦਾ ਘਾਣ ਹੈ, ਇਹ ਮਰਜ਼ਾਦਾ ਦਾ ਘਾਣ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਹੁਣ ਕਈ ਸਾਡੇ ਲੋਕ ਪਤਾ ਹੈ ਉਹ ਲੜਕੀ ਨੇ ਇਹੋ ਜਿਹਾ ਕੀ ਕਰਤਾ ਜੀ, ਹੁਣ ਉਹਦੇ ਮਗਰ ਪੈ ਗਏ ਜੀ, ਇੰਝ ਕਰਤਾ ਜੀ। ਉੱਥੇ ਜਾ ਕੇ ਲੱਕ ਹਿਲਾ ਕੇ ਪਰਕਰਮਾ ਦੇ ਵਿੱਚ ਵੀਡੀਓ ਬਣਾਉਣੀਆਂ, ਅਸ਼ਲੀਲ ਗਾਣੇ ਲਾ ਕੇ ਉਹਨਾਂ ਤੇ ਰੀਲਾਂ ਬਣਾਉਣੀਆਂ, ਕੀ ਇਹ ਸਹੀ ਹੈ ਜੀ? ਪਰਕਰਮਾ ਦੇ ਵਿੱਚ ਖਲੋ ਕੇ ਉੱਥੇ ਗੇਮਾਂ ਖੇਡਦੇ ਜਾਣਾ, ਇਹ ਅਸੀਂ ਚੱਲੇ ਹਾਂ ਗੁਰੂ ਦੇ ਦੀਦਾਰਿਆਂ ਨੂੰ, ਉਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਓ, ਸਾਡੀ ਜੀਭ ਨੂੰ ਕੀ ਵਲ ਪਏ ਹੋਏ ਆ। ਉੱਥੇ ਗੇਮਾਂ ਖੇਡਦੇ ਲੋਕ, ਕਈਆਂ ਦੇ ਤਾਂ ਮੋਬਾਇਲ ਵੀ ਜਿਹੜੇ ਨੇ ਜੇਬਾਂ ਵਿੱਚ ਪਵਾਏ, ਤੇ ਸੇਵਾ ਕਰਨ ਦੀ ਬਜਾਏ ਕਿਹੋ ਜਿਹੀਆਂ ਹਰਕਤਾਂ ਕਰਦੇ ਆ। ਸਾਡੇ ਲੋਕਾਂ ਨੂੰ ਪਤਾ ਨਹੀਂ ਕਿਸ ਦਿਨ ਇਸ ਚੀਜ਼ ਦੀ ਸਮਝ ਆਊਗੀ ਵੀ ਅਸੀਂ ਗੁਰੂ ਕੋਲ ਚੱਲੇ ਆ, ਅਸੀਂ ਉਹਦੇ ਤੋਂ ਮੰਗਣ ਚੱਲੇ ਆ, ਨਾ ਕਿ ਕੁਝ ਵੰਡਣ ਚੱਲੇ ਆ, ਮੰਗਣ ਚੱਲੇ ਆ ਅਸੀਂ ਉਹਦੇ ਤੋਂ। ਸਾਧ ਸੰਗਤ, ਅਸੀਂ ਸਮਝੀਏ ਇਹਨਾਂ ਚੀਜ਼ਾਂ ਨੂੰ, ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰੀਏ, ਜਿੰਨਾ ਵਿਚਾਰਾਂਗੇ ਓਨਾ ਸਾਡੇ ਲਈ ਵਧੀਆ ਹੋਊਗਾ। ਹਾਲਾਂਕਿ ਉਸ ਲੜਕੀ ਨੇ ਜੋ ਕੀਤਾ ਮੈਂ ਕਹਿੰਦਾ ਵੀ ਸਰਾਸਰ ਗਲਤ ਕੀਤਾ, ਬਹੁਤ ਗਲਤ ਕੀਤਾ ਹੈ। ਤੇ ਹਾਲਾਂਕਿ ਸਾਡੀਆਂ ਧੀਆਂ ਭੈਣਾਂ ਆਮ ਵੀ ਜਾਂਦੀਆਂ ਨੇ, ਕੀ ਇਹ ਭੈਣ ਜਿਹੜੀ ਹੈ ਉਹਨਾਂ ਨੂੰ ਸਲਾਹ ਦੇ ਰਹੀ ਹੈ ਵੀ ਤੁਸੀਂ ਵੀ ਜਾ ਕੇ ਇੱਦਾਂ ਕਰਿਆ ਕਰੋ? ਕੀ ਜਿਹੜੀਆਂ ਧੀਆਂ ਭੈਣਾਂ ਜਾ ਕੇ ਉੱਥੇ ਰੀਲਾਂ ਬਣਾਉਂਦੀਆਂ ਨੇ ਤੇ ਜਾ ਕੇ ਅਸ਼ਲੀਲ ਗੰਦੇ ਗਾਣਿਆਂ ਤੇ ਉਹ ਪਰਕਰਮਾਂ ਦੇ ਵਿੱਚ ਤੁਰ ਤੁਰ ਕੇ ਵੀਡੀਓ ਬਣਾਈਆਂ ਜਾਂਦੀਆਂ ਨੇ, ਕੀ ਇਹ ਭੈਣ ਉਹਨਾਂ ਨੂੰ ਮੋਟੀਵੇਟ ਕਰ ਰਹੀ ਹੈ ਵੀ ਤੁਸੀਂ ਵੀ ਇੱਦਾਂ ਕਰਿਆ ਕਰੋ ਜਾ ਕੇ? ਤੇ ਮੈਂ ਤਾਂ ਕਰਕੇ ਇਹ ਗੱਲ ਕਹਿ ਰਿਹਾ, ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਬਿਲਕੁਲ ਸਿੱਖਣੀ ਚਾਹੀਦੀ ਹੈ। ਉਸ ਭੈਣ ਦਾ ਪਹਿਰਾਵਾ ਜਿਹੜਾ ਹੈ, ਹਾਲਾਂਕਿ ਜਦੋਂ ਉਹਨੇ ਆਪਣੇ ਪੈਰ ਉਤਾਂਹ ਨੂੰ ਕੀਤੇ, ਸਿਰ ਦੇ ਬਲ ਉਹ ਖੜੀ ਹੋਈ, ਤੇ ਉਹਦੇ ਕੱਪੜੇ ਵੀ ਜਿਹੜੇ ਨੇ ਉਹ ਸਹੀ ਢੰਗ ਨਾਲ ਨਹੀਂ, ਉਹਦੇ ਜਿਹੜੇ ਸਰੀਰ ਦੇ ਪਹਿਨੇ ਹੋਏ ਕੱਪੜੇ ਨੇ ਉਹ ਵੀ ਅੰਗ ਢੱਕਣ ਦੇ ਵਿੱਚ ਉਹਦਾ ਸਾਥ ਨਹੀਂ ਦੇ ਰਹੇ। ਕੀ ਇੱਦਾਂ ਕਰਨਾ ਸਹੀ ਹੈ ਗੁਰੂ ਦੇ ਦੁਆਰੇ ਤੇ ਜਾ ਕੇ? ਮੈਨੂੰ ਦੱਸੋ ਜਿਹੜੇ ਜ਼ਿਆਦਾ ਹੱਕ ਦੇ ਵਿੱਚ ਉਸ ਲੜਕੀ ਦੇ ਬੋਲ ਰਹੇ ਨੇ। ਕਿ ਯੋਗ ਕਰਨ ਨੂੰ ਹਰਿਮੰਦਰ ਸਾਹਿਬ ਹੀ ਲੱਗਿਆ ਲੱਭਿਆ ਹੈ, ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਹੀ ਯੋਗ ਹੋਊਗਾ? ਇਹ ਸਰਾਸਰ ਗਲਤ ਹੈ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇੱਦਾਂ ਨਾ ਕਰੋ। ਬੇਨਤੀਆਂ ਸਾਰਿਆਂ ਨੂੰ ਨੇ, ਸਾਰੀ ਸੰਗਤ ਜਾਓ, ਬਿਲਕੁਲ ਆਰਾਮ ਨਾਲ ਜਾ ਕੇ ਮੱਥਾ ਟੇਕੋ, ਇਹ ਸੋਚ ਕੇ ਜਾਇਓ ਵੀ ਅਸੀਂ ਮੰਗਣ ਚੱਲੇ ਹਾਂ, ਵੰਡਣ ਨਹੀਂ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।